ਮਨ ਅੱਜ ਬਹੁਤ ਉਦਾਸ ਆ, ਮੇਰੇ ਵਾਂਗੂ ਸਮੁੱਚੇ ਪੰਜਾਬੀਆਂ ਦਾ, ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚ ਬੈਠੇ ਪੰਜਾਬੀ ਹੋਣ, ਉਹ ਇੱਕੋ ਹੀ ਅਰਦਾਸ ਕਰ ਰਹੇ ਆ ਕਿ Rajvir Jawanda ਦੀ ਉਮਰ ਲੰਮੀ ਹੋਵੇ, Rajvir Jawanda ਦੀ ਜ਼ਿੰਦਗੀ ਬਚ ਜਾਵੇ, ਉਹ ਚੜ੍ਹਦੀ ਕਲਾ ਦੇ ਵਿੱਚ ਰਵੇ ਤੇ ਕੁਦਰਤ ਉਹਦੀ ਸਾਹਾਂ ਦੀ ਡੋਰ ਨਾ ਤੋੜੇ। ਪਰ ਇਹ ਗੱਲ ਸੱਚੀ ਆ ਕਿ ਇਸ ਵੇਲੇ ਹਾਲਾਤ ਬਹੁਤ ਨਾਜ਼ੁਕ ਆ। ਹਾਲਾਂਕਿ ਅਸੀਂ ਇਹ ਵੀ ਗੱਲ ਕਹਿੰਦੇ ਆ ਕਿ ਕੁਦਰਤ ਦਾ ਪਤਾ ਨਹੀਂ ਹੁੰਦਾ ਕਦੋਂ ਸੂਲੀ ਤੋਂ ਸੂਲ ਬਣਾ ਦੇਵੇ, ਹੋ ਸਕਦਾ ਕੋਈ ਚਮਤਕਾਰ ਹੋ ਜੇ, ਪਰ ਡਾਕਟਰਾਂ ਦਾ ਵੀ ਇਹ ਕਹਿਣਾ ਵੀ ਬਹੁਤ ਮੁਸ਼ਕਲ ਸਥਿਤੀ ਆ। ਮੈਂ ਇਸ ਵੇਲੇ ਇਹ ਗੱਲ ਸਾਂਝੀ ਨਹੀਂ ਸੀ ਕਰਨੀ ਚਾਹੁੰਦਾ, ਪਰ ਮੇਰੇ ਕੁਝ ਕੁ ਗਾਇਕ ਕਲਾਕਾਰ ਦੋਸਤ ਨੇ ਜਿਹੜੇ ਉਹ ਫੋਰਟਿਸ ਹਸਪਤਾਲ ਦੇ ਵਿੱਚ Rajvir Jawanda ਦੀ ਸਥਿਤੀ ਨੂੰ ਵੇਖ ਕੇ ਆਏ ਆ, ਵੈਂਟੀਲੇਟਰ ਦੇ ਕੋਲੇ ਜਾ ਕੇ ਆਏ ਆ, ਪਰਿਵਾਰਕ ਮੈਂਬਰਾਂ ਨੂੰ ਮਿਲ ਕੇ ਆਏ ਆ ਤੇ ਪਾਸੇ ਜਾ ਕੇ ਡਾਕਟਰਾਂ ਦੇ ਨਾਲ ਗੱਲਬਾਤ ਵੀ ਕਰਕੇ ਆਏ ਆ। ਡਾਕਟਰਾਂ ਨੇ ਇਹ ਗੱਲ ਕਹੀ ਆ ਵੀ ਕੋਈ ਚਮਤਕਾਰ ਹੋ ਜੇ ਤਾਂ ਗੱਲ ਵੱਖਰੀ ਆ, ਨਹੀਂ ਤਾਂ ਸਥਿਤੀ ਬਹੁਤ ਨਾਜ਼ੁਕ ਆ, ਬ੍ਰੇਨ ਡੈੱਡ ਆ, ਕੋਮਾ ਦੇ ਵਿੱਚ ਆ, ਕੋਈ ਸੁਰਤ ਨਹੀਂ, ਕੋਈ ਅੰਗ ਦੀ ਮੂਵਮੈਂਟ ਨਹੀਂ ਆ। ਤੇ ਇਹ ਵੀ ਗੱਲ ਕਹੀ ਆ ਵੀ ਜਿਹੜੀਆਂ ਪਸਲੀਆਂ ਉਹ ਟੁੱਟੀਆਂ ਹੋਈਆਂ, ਰੀੜ੍ਹ ਦੀ ਹੱਡੀ ਕਈ ਥਾਵਾਂ ਤੋਂ ਟੁੱਟੀ ਹੋਈ ਆ ਤੇ ਸਿਹਤ ਦੇ ਵਿੱਚ ਕਈ ਤਰ੍ਹਾਂ ਦੇ ਹੋਰ ਵੀ ਵਿਗਾੜ ਆਏ ਆ। ਜਦੋਂ ਫੋਰਟਿਸ ਹਸਪਤਾਲ ਦੇ ਵੱਲ ਲੈ ਕੇ ਆਉਂਦੇ ਸੀ ਤੇ Rajvir Jawanda ਨੂੰ 2 ਵਾਰ ਦਿਲ ਦਾ ਦੌਰਾ ਵੀ ਪਿਆ। ਕਈ ਥਾਵਾਂ ਦੇ ਉੱਤੇ ਮੀਡੀਆ 'ਚ 2 ਵਾਰ ਦੀ ਗੱਲ ਆਈ ਆ, ਕਈ ਥਾਵਾਂ ਦੇ ਉੱਤੇ 1 ਵਾਰ ਦੀ ਗੱਲ ਆਈ ਆ ਵੀ ਦਿਲ ਦਾ ਦੌਰਾ ਪਿਆ। ਚਲੋ ਗੱਲ ਇਹ ਜੀ ਕਿ ਜ਼ਿੰਦਗੀ ਇਸ ਵੇਲੇ ਬਹੁਤ ਵੱਡੇ ਖਤਰੇ ਦੇ ਵਿੱਚ ਆ। ਇਹੋ ਜਿਹਾ ਖਤਰਾ ਕਦੇ ਵੀ ਕਿਸੇ ਦੇ ਉੱਤੇ ਵੀ ਨਾ ਆਵੇ, ਕਦੇ ਵੀ ਕਿਸੇ ਮਾਂ ਦਾ ਪੁੱਤ, ਕਿਸੇ ਮਾਂ ਦੀ ਧੀ, ਕਿਸੇ ਵੀ ਪਰਿਵਾਰਕ ਜੀਅ ਦੇ ਉੱਤੇ ਇਹ ਵੇਲਾ ਨਾ ਆਵੇ ਜਿਹੜਾ ਇਸ ਵੇਲੇ Rajvir Jawanda ਦੇ ਪਰਿਵਾਰ ਦੇ ਉੱਤੇ ਆਇਆ। Rajvir Jawanda ਦੀ ਸਤਿਕਾਰਯੋਗ ਮਾਤਾ ਜੀ, ਜਿਹੜੇ ਸਾਡੇ ਸਭ ਦੇ ਮਾਤਾ ਜੀ ਆ, ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਮੇਰਾ ਪੁੱਤ ਇਸ ਵੇਲੇ ਆਖਰੀ ਸਾਹਾਂ ਦੇ ਉੱਤੇ ਪਿਆ, ਪੂਰਾ ਪੰਜਾਬ ਅਰਦਾਸ ਕਰੋ। ਤੇ ਮਾਤਾ ਜੀ ਸਾਰਾ ਪੰਜਾਬ ਅਰਦਾਸ ਕਰ ਵੀ ਰਿਹਾ ਤੇ ਕਰਨੀ ਵੀ ਚਾਹੀਦੀ ਆ। ਦੁਨੀਆ ਭਰ ਦੇ ਵਿੱਚ ਬੈਠੇ ਪੰਜਾਬੀ ਇਸ ਵੇਲੇ ਘਰਾਂ ਦੇ ਵਿੱਚ ਅਰਦਾਸ ਕਰ ਰਹੇ ਆ, ਫੋਰਟਿਸ ਹਸਪਤਾਲ ਦੇ ਬਾਹਰ ਅਰਦਾਸ ਕਰ ਰਹੇ ਆ, ਪਿੰਡਾਂ ਦੇ ਗੁਰੂ ਘਰਾਂ ਦੇ ਵਿੱਚ ਅਰਦਾਸ ਹੋ ਰਹੀ ਆ। ਲੁਧਿਆਣਾ ਦੇ ਵਿੱਚ ਪਿੰਡ ਪੋਨਾ ਜਿਹੜਾ Rajvir Jawanda ਦਾ ਪਿੰਡ ਆ, ਉੱਥੇ ਗੁਰੂ ਘਰ ਦੇ ਵਿੱਚ ਅਰਦਾਸ ਹੋਈ ਆ। ਸੋ Rajvir Jawanda ਦੇ ਲਈ ਅਰਦਾਸਾਂ ਇੰਨੀਆਂ ਕੁ ਹੋਈਆਂ ਤੇ ਇੰਨੀਆਂ ਕੁ ਹੋਣਗੀਆਂ ਜਿਹੜੀਆਂ ਮੇਰਾ ਖਿਆਲ ਆ ਵੀ ਅਸੀਂ ਕਿਸੇ ਇੱਕ ਵਿਅਕਤੀ ਵਿਸ਼ੇਸ਼ ਦੇ ਲਈ ਕਦੇ ਇੰਨੀਆਂ ਹੁੰਦੀਆਂ ਸੁਣੀਆਂ ਜਾਂ ਜਾਣੀਆਂ ਨਾ ਹੋਣ। Rajvir Jawanda ਕਿਸੇ ਨੂੰ ਆਪਣਾ ਪੁੱਤ ਲੱਗਦਾ, ਕਿਸੇ ਨੂੰ ਆਪਣਾ ਭਰਾ ਲੱਗਦਾ, ਕਿਸੇ ਨੂੰ ਛੋਟਾ ਤੇ ਕਿਸੇ ਨੂੰ ਵੱਡਾ। ਉਹਦਾ ਕਾਰਨ ਸਭ ਤੋਂ ਵੱਡਾ ਇਹ ਆ ਕਿ Rajvir Jawanda ਵਰਗੇ ਗਵੱਈਏ ਅੱਜ ਦੀ ਤਰੀਕ ਦੇ ਵਿੱਚ ਨਵੇਂ ਪੂਰ ਦੇ ਵਿੱਚ ਬਹੁਤ ਘੱਟ ਆ, ਗਿਣਤੀ ਦੇ ਆ, ਉਂਗਲਾਂ ਦੇ ਪੋਟਿਆਂ ਦੇ ਉੱਤੇ ਗਿਣਨ ਵਾਲੇ। ਪਰ ਇਹ ਵੀ ਗੱਲ ਸੱਚੀ ਆ ਵੀ ਬਹੁਤ ਘੱਟ ਐਸੇ ਗਵੱਈਏ ਜਿਹੜੇ ਚੰਗਾ ਵੀ ਗਾਉਂਦੇ ਹੋਣ ਤੇ ਨਾਂ ਤੇ ਨਾਵਾਂ ਦੋਵੇਂ ਗੱਲਾਂ ਦੇ ਵਿੱਚ ਕਾਬਲ ਹੋਣ, ਸਮਰੱਥ ਹੋਣ। Rajvir Jawanda ਨੇ ਨਾਂ ਵੀ ਬਹੁਤ ਖੱਟਿਆ ਤੇ ਉਹਦੇ ਕਿਸੇ ਵੀ ਗੀਤ ਦੇ ਉੱਤੇ ਤੁਸੀਂ ਭਾਵੇਂ 2 ਘੰਟੇ ਸਰਚ ਕਰ ਲਓ ਤੇ ਭਾਵੇਂ ਤੁਸੀਂ 20 ਘੰਟੇ ਤੇ ਭਾਵੇਂ 2 ਮਹੀਨੇ, YouTube ਦੇ ਉੱਤੇ ਕੱਲੇ-ਕੱਲੇ ਗੀਤ ਨੂੰ ਜਾ ਕੇ ਛਾਨਣਾ ਲਾਉਣ ਦੀ ਕੋਸ਼ਿਸ਼ ਕਰੋ, ਤੁਹਾਨੂੰ ਜਵੰਦੇ ਦੇ ਇੱਕ ਵੀ ਗੀਤ ਦੇ ਵਿੱਚੋਂ ਕੋਈ ਇੱਕ ਐਸਾ ਸ਼ਬਦ, ਐਸੀ ਸਤਰ ਨਹੀਂ ਮਿਲਣੀ ਜਿਹਦੇ ਉੱਤੇ ਤੁਸੀਂ ਕਿੰਤੂ ਕਰ ਸਕੋ। ਇਹ ਉਹਦੀ ਸਭ ਤੋਂ ਵੱਡੀ ਪ੍ਰਾਪਤੀ ਆ। ਤੇ ਜਵੰਦੇ ਦੀ ਇਹ ਪ੍ਰਾਪਤੀ ਉਸ ਤੋਂ ਵੀ ਵੱਡੀ ਆ ਵੀ ਉਹਦੇ ਕੋਲੇ ਇੰਨੇ ਕੁ ਸ਼ੋਅ ਤੇ ਇੰਨਾ ਕੁ ਕੰਮ ਆ ਜਿਹੜਾ ਕਿ ਆਮ ਤੌਰ ਦੇ ਉੱਤੇ ਬਹੁਤ ਘੱਟ ਲੋਕਾਂ ਦੇ ਕੋਲ ਹੁੰਦਾ।
ਆ ਮੇਰੇ ਇੱਕ ਦੋਸਤ ਨੇ ਮੈਨੂੰ ਦੱਸਿਆ, ਉਹ ਕਹਿੰਦੇ ਬਾਈ ਜੀ ਕੁਝ ਕੁ ਹਫ਼ਤੇ ਪਹਿਲਾਂ ਹੀ Rajvir Jawanda ਕੈਨੇਡਾ ਆਇਆ, ਉਹਨੇ ਇੱਥੇ ਇੱਕ ਵਿਆਹ ਦਾ ਪ੍ਰੋਗਰਾਮ ਲਾਉਣਾ ਸੀ, ਲਾਇਆ ਵੀ। ਉਹਨੇ ਉੱਥੇ ਗੱਲ ਕਹੀ ਜੀ ਕਿ ਮੈਨੂੰ ਕੈਸ਼ ਦੇ ਦਿਓ ਤੁਸੀਂ। ਕਿਉਂ? ਉਹ ਕਹਿੰਦਾ ਜੀ ਮੈਨੂੰ ਕੈਸ਼ ਇਸ ਕਰਕੇ ਚਾਹੀਦਾ ਕਿਉਂਕਿ ਮੈਂ ਆਪਣੇ ਮੋਟਰਸਾਈਕਲ ਲਈ ਸਮਾਨ ਲੈ ਕੇ ਜਾਣਾ। ਸਮਾਨ ਕਿਹੜਾ? ਇੱਕ ਤਾਂ ਮਹਿੰਗਾ ਹੈਲਮਟ, ਬਾਕੀ ਜੋ ਆਪਾਂ ਗੋਡਿਆਂ ਦੇ ਉੱਤੇ ਚੜਾਉਂਦੇ ਹੁੰਦੇ ਆ ਜਾਂ ਆਪਾਂ ਨੂੰ ਬਾਹਾਂ ਦੇ ਉੱਤੇ, ਕੂਹਣੀਆਂ ਦੇ ਉੱਤੇ ਕਵਰ ਕਰਨ ਦੇ ਲਈ ਜਿਹੜੀ ਡਰੈਸ ਚਾਹੀਦੀ ਹੁੰਦੀ ਆ, ਜਿਹੜੇ ਕਿ ਬਾਹਰਲੇ ਮੁਲਕਾਂ ਦੇ ਵਿੱਚ ਲੋਕ ਵਰਤਦੇ ਆ, ਜਿਹੜੇ ਬਾਈਕ ਰਾਈਡਰ ਹੁੰਦੇ ਆ, ਉਹ ਇਸ ਤਰੀਕੇ ਦਾ ਸ਼ੌਕ ਪਾਲਣ ਵਾਲਾ ਮਨੁੱਖ ਆ। ਮੈਂ ਸੀ ਨਹੀਂ ਕਹਿੰਦਾ, ਉਹ ਮਨੁੱਖ ਹੈ, ਮੈਂ ਇਹ ਗੱਲ ਕਹਿਣਾ, ਕਿਉਂਕਿ ਸਾਡੇ ਮੀਡੀਆ ਦੇ ਵਿੱਚ ਕਈ ਭੈਣਾਂ ਵੀਰ ਇਹ ਵੀ ਗੱਲ ਕਹੀ ਜਾਂਦੇ ਆ, Rajvir Jawanda ਇੱਕ ਚੰਗਾ ਗਾਇਕ ਸੀ, Rajvir Jawanda ਇਸ ਤਰੀਕੇ ਨਾਲ ਸੀ। ਸੀ ਨਹੀਂ ਵੀਰੋ, ਉਹ ਹੈ। ਤੇ ਆਜੋ ਆਪਾਂ ਅਰਦਾਸ ਕਰੀਏ ਉਹ ਹੈ ਦੇ ਵਿੱਚ ਹੀ ਰਵੇ, ਉਹ ਸੀ ਦੇ ਵਿੱਚ ਨਾ ਹੋਵੇ। ਇਹਦੇ ਵਿੱਚ ਬਹੁਤ ਵੱਡਾ ਫਰਕ ਆ, ਉਹ ਹੈ। ਅਗਲੀ ਗੱਲ ਇਹ ਆ ਵੀ Rajvir Jawanda ਨੇ ਕੁਝ ਕੁ ਸਮਾਂ ਪਹਿਲਾਂ ਹੀ ਇੱਕ ਬਹੁਤ ਮਹਿੰਗਾ ਮੋਟਰਸਾਈਕਲ ਲਿਆ। ਉਹਨੇ ਕੈਨੇਡਾ ਦੇ ਵਿੱਚੋਂ ਹੈਲਮਟ ਜਿਹੜਾ ਕਿ ਬਹੁਤ ਮਹਿੰਗਾ ਤੇ ਹੋਰ ਬੜੀਆਂ ਚੀਜ਼ਾਂ ਲੈ ਕੇ ਆਇਆ। ਉਹੀ ਹੈਲਮਟ ਪਾ ਕੇ ਤੇ ਉਹੀ ਸਾਰੀ ਜਿਹੜੀ ਆ ਉਹ ਡਰੈਸ ਪਾ ਕੇ ਉਹ ਇਸ ਵੇਲੇ ਮੋਟਰਸਾਈਕਲ ਦੇ ਉੱਤੇ ਸਫ਼ਰ ਕਰ ਰਿਹਾ ਤੇ ਬੱਦੀ ਦੇ ਕੋਲੇ ਜਿੱਥੇ ਹਾਦਸਾਗ੍ਰਸਤ ਹੋਇਆ, ਉਹਦਾ ਉਹ ਹੈਲਮਟ ਵੀ ਟੁੱਟ ਗਿਆ। ਯਾਨੀ ਕਿ ਇਹ ਹਾਦਸਾ ਕਿੰਨਾ ਭਿਆਨਕ ਰਿਹਾ, ਇਹ ਹੈਲਮਟ ਵੀ ਟੁੱਟ ਗਿਆ ਜਿਹੜਾ ਕਿ ਕੈਨੇਡਾ ਦੇ ਵਿੱਚੋਂ ਲਿਆਂਦਾ, ਮਹਿੰਗੇ ਭਾਅ ਦਾ ਲੈ ਕੇ ਆਂਦਾ। ਉਹਦੇ ਪਿਛਲੇ ਪਾਸੇ ਇੱਥੇ ਸੱਟ ਵੱਜੀ ਆ ਤੇ ਉਹ ਪਹਿਲਾਂ ਪਸ਼ੂ ਦੇ ਵਿੱਚ ਵੱਜਿਆ ਤੇ ਬਾਅਦ ਦੇ ਵਿੱਚ ਇੱਕ ਗੱਡੀ ਦੇ ਨਾਲ ਵੀ ਟੱਕਰ ਹੋਈ ਆ। ਤੇ ਆਪਾਂ ਇਹਦੇ ਬਾਰੇ ਚੰਗੀ ਤਰ੍ਹਾਂ ਜਾਣਦੇ ਹਾਂ ਵੀ ਭਾਰਤ ਦੇ ਵਿੱਚ ਅਵਾਰਾ ਪਸ਼ੂਆਂ ਨੇ, ਭਾਰਤ ਦੇ ਵਿੱਚ ਅਵਾਰਾ ਕੁੱਤਿਆਂ ਨੇ, ਭਾਰਤ ਦੇ ਵਿੱਚ ਮਾੜੀਆਂ ਸੜਕਾਂ ਨੇ ਕਿੰਨੇ ਲੋਕਾਂ ਦੀ ਜਾਨ ਲਈ ਆ। ਹਰ ਸਾਲ ਲੱਖਾਂ ਦੀ ਗਿਣਤੀ ਦੇ ਵਿੱਚ ਲੋਕਾਂ ਦੀ ਜਾਨ ਜਾਂਦੀ ਆ, ਹਰ ਸਾਲ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਅਪਾਹਜ ਹੁੰਦੇ ਆ, ਪਰ ਇਹ ਗੱਲਾਂ ਐਂ ਹੀ ਰਹਿ ਜਾਂਦੀਆਂ। ਇੱਥੇ ਪਸ਼ੂ ਨੂੰ ਕੁਛ ਕਹਿ ਦਈਏ ਤਾਂ ਪਰਚਾ ਦਰਜ ਹੁੰਦਾ ਤੇ ਬੰਦਾ ਮਰ ਜੇ ਤੇ ਉਹਦੀ ਕੋਈ ਕਿਸੇ ਨੂੰ ਪਰਵਾਹ ਨਹੀਂ। ਮੈਨੂੰ ਬਹੁਤ ਦੁੱਖ ਹੁੰਦਾ ਇਸ ਗੱਲ ਦੇ ਉੱਤੇ ਕਿ ਕਿੰਨੇ ਹੀਰੇ ਬੰਦੇ ਜਿਹੜੇ ਉਹ ਸਾਡੇ ਕੋਲੋਂ ਇਹਨਾਂ ਹਾਦਸਿਆਂ ਨੇ ਖੋਹੇ ਆ ਤੇ ਕਿੰਨੇ ਹੀਰਿਆਂ ਨੂੰ ਇਹਨਾਂ ਹਾਦਸਿਆਂ ਨੇ ਅਪਾਹਜ ਕਰਤਾ ਤੇ ਇੱਥੇ ਪਸ਼ੂ ਦੀ ਕਦਰ ਆ ਤੇ ਬੰਦੇ ਦੀ ਕਦਰ ਨਹੀਂ ਆ। ਰਾਜਵੀਰ ਜਵੰਦੇ ਦਾ ਕਸੂਰ ਕੋਈ ਨਹੀਂਗਾ। ਰਾਜਵੀਰ ਜਵੰਦੇ ਦਾ ਕਸੂਰ ਕੀ ਆ? ਕਿ ਉਹ ਭਾਰਤ ਦੇ ਵਿੱਚ ਰਹਿ ਕੇ ਟੈਕਸ ਵੀ ਦੇ ਰਿਹਾ, ਉਹ ਮਹਿੰਗੇ ਭਾਅ ਦਾ ਮੋਟਰਸਾਈਕਲ ਵੀ ਖਰੀਦ ਰਿਹਾ, ਉਹ ਆਪਣਾ ਸ਼ੌਕ ਪੁਗਾ ਰਿਹਾ, ਉਹ ਕੁਦਰਤ ਦਾ ਪ੍ਰੇਮੀ ਆ, ਇਸ ਕਰਕੇ ਵੱਖ-ਵੱਖ ਥਾਵਾਂ ਦੇ ਉੱਤੇ ਕਦੇ ਲਦਾਖ ਦੇ ਵੱਲ, ਕਦੇ ਸ਼ਿਮਲੇ ਦੇ ਵੱਲ, ਕਦੇ ਹਿਮਾਚਲ ਪ੍ਰਦੇਸ਼ ਦੇ ਕਿਸੇ ਹਿੱਸੇ ਦੇ ਵੱਲ ਆਪਣੇ ਸਾਥੀਆਂ ਨਾਲ ਘੁੰਮਣ ਜਾਂਦਾ। ਤੇ ਬਦਲੇ ਦੇ ਵਿੱਚ ਕੀ ਮਿਲਦਾ? ਅੱਜ ਵਾਲਾ ਵੈਂਟੀਲੇਟਰ। ਬਦਲੇ ਦੇ ਵਿੱਚ ਕੀ ਮਿਲਦਾ? ਮੌਤ ਦੇ ਨਾਲ ਲੜਨਾ। ਕਿਉਂਕਿ ਜੇ ਅੱਜ ਅਵਾਰਾ ਪਸ਼ੂ ਨਾ ਹੋਣ ਸੜਕਾਂ ਦੇ ਉੱਤੇ ਤਾਂ Rajvir Jawanda ਜਾਂ ਜਵੰਦੇ ਵਰਗੇ ਹੋਰ ਲੋਕ ਆਪਣੀ ਜ਼ਿੰਦਗੀ ਨੂੰ ਇਵੇਂ ਖਤਰੇ ਦੇ ਵਿੱਚ ਨਾ ਪਾਉਣ, ਉਹਨਾਂ ਦੀ ਜ਼ਿੰਦਗੀ ਖਤਰੇ ਦੇ ਵਿੱਚ ਪੈ ਜਾਂਦੀ ਹੈ। ਤੇ ਭਾਰਤ ਦੇ ਵਿੱਚ ਜੇ ਗੱਲ ਕਰੀਏ ਵੀ ਪਸ਼ੂ ਨੂੰ ਤੁਸੀਂ ਖਤਮ ਕਰੋ, ਪਸ਼ੂਆਂ ਨੂੰ ਤੁਸੀਂ ਪਰੇ ਕਰੋ, ਕੁੱਤਿਆਂ ਨੂੰ ਤੁਸੀਂ ਪਰੇ ਕਰੋ, ਤੇ ਲੋਕ ਅਦਾਲਤਾਂ ਦੇ ਦਰਵਾਜ਼ੇ ਖੜਕਾ ਦਿੰਦੇ ਆ ਤੇ ਅਦਾਲਤਾਂ 10 ਦਿਨ ਦੇ ਵਿੱਚ ਵਿੱਚ ਕੁੱਤਿਆਂ ਦੇ ਪੱਖ ਦੀ ਸੁਣਵਾਈ ਹੁੰਦੀ ਇੱਥੇ। ਤੇ ਫਿਰ ਆਪਾਂ ਇਹ ਗੱਲ ਕਹਿੰਦੇ ਕਿ ਨਹੀਂ ਨਹੀਂ, ਬੰਦੇ ਦੀ ਆਜ਼ਾਦੀ ਹੈ, ਬੰਦੇ ਦੇ ਬਾਰੇ ਵੀ ਬਹੁਤ ਕੁਝ ਸੋਚਿਆ ਜਾਂਦਾ ਹੈ। ਜੇ ਅੱਜ ਸੜਕਾਂ ਦੇ ਉੱਤੇ ਅਵਾਰਾ ਪਸ਼ੂ ਨਾ ਹੋਣ ਤਾਂ Rajvir Jawanda ਇਸ ਵੇਲੇ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਨਹੀਂ ਸੀ ਹੋਣਾ।
ਜੇ ਅੱਜ ਸੜਕਾਂ ਦੇ ਉੱਤੇ ਮੌਤ ਨਾ ਨੱਚਦੀ ਹੋਵੇ ਤਾਂ Rajvir Jawanda ਦੀ ਮਾਂ ਨੇ ਇਹ ਨਹੀਂ ਗੱਲ ਕਹਿਣੀ ਸੀ ਕਿ ਇਸ ਵੇਲੇ ਅੰਤਲੇ ਸਾਹਾਂ ਦੇ ਉੱਤੇ ਮੇਰਾ ਪੁੱਤ ਆ, ਇਹਦੇ ਲਈ ਅਰਦਾਸਾਂ ਕਰੋ। ਮਤਲਬ ਇਹ ਜੇ ਕਿ ਸਾਡੀਆਂ ਸਰਕਾਰਾਂ, ਸਾਡੇ ਪ੍ਰਸ਼ਾਸਨਿਕ ਅਦਾਰੇ ਇਸ ਵੇਲੇ ਕੋਮਾ ਦੇ ਵਿੱਚ ਉਹ ਗਏ ਹੋਏ ਆ। ਰਾਜਵੀਰ ਤੋਂ ਪਹਿਲਾਂ ਤਾਂ ਸਾਡੇ ਪ੍ਰਸ਼ਾਸਨਿਕ ਅਦਾਰੇ ਤੇ ਸਰਕਾਰਾਂ ਕੋਮਾ ਦੇ ਵਿੱਚ ਗਈਆਂ ਹੋਈਆਂ। ਸੋ ਇਹ ਪਤਾ ਨਹੀਂ ਕਦੋਂ ਕੁ ਮਸਲਾ ਹੱਲ ਹੋਊਗਾ ਇਹ ਵੀ ਭਾਈ ਲੋਕਾਂ ਦੀ ਜ਼ਿੰਦਗੀ ਦਾ ਖਿਆਲ ਰੱਖਿਆ ਜਾਵੇ। ਕੁਝ ਕੁ ਮਹੀਨੇ ਪਹਿਲਾਂ ਦੀ ਗੱਲ ਹੈ, ਜਦੋਂ ਹਰਭਜਨ ਮਾਨ, ਜਿਹੜਾ ਕਿ ਬਹੁਤ ਸਤਿਕਾਰਯੋਗ ਗਾਇਕ ਆ, ਉਹ ਮੌਤ ਦੇ ਮੂੰਹ ਦੇ ਵਿੱਚੋਂ ਬਚ ਕੇ ਨਿਕਲਿਆ। ਉਹਦਾ ਕਾਰਨ ਵੀ ਹਾਦਸੇ ਦਾ ਇਹੀ ਸੀ ਕਿ ਭਾਈ ਅਵਾਰਾ ਪਸ਼ੂ ਆਇਆ ਮੂਹਰੇ। ਉਹ ਦਿੱਲੀ ਤੋਂ ਚੰਡੀਗੜ੍ਹ ਦੇ ਵੱਲ ਸ਼ੋਅ ਲਾ ਕੇ ਆ ਰਿਹਾ, ਗੱਡੀ ਤੇ ਆ ਰਿਹਾ, ਰਾਹ ਦੇ ਵਿੱਚ ਪਸ਼ੂ ਆਇਆ, ਉੱਥੇ ਗੱਡੀ ਦਾ ਸੰਤੁਲਨ ਵਿਗੜਿਆ ਤੇ ਗੱਡੀ ਪਲਟ ਗਈ, ਲੋਕਾਂ ਨੇ ਬਾਹਰ ਕੱਢਿਆ ਤੇ ਹੁਣ ਜ਼ਿੰਦਗੀ ਲੀਹ ਦੇ ਉੱਤੇ ਹਰਭਜਨ ਮਾਨ ਦੀ ਫਿਰ ਆਈ ਆ। ਨਹੀਂ ਤਾਂ ਜਿਸ ਤਰੀਕੇ ਦਾ ਉਹਨੂੰ ਝਟਕਾ ਲੱਗਾ, ਉਹਨੂੰ ਸੁਣ ਕੇ ਮੈਂ ਕਦੇ-ਕਦੇ ਸੋਚਦਾ ਹੁੰਦਾ ਵੀ ਯਾਰ ਇਹੋ ਜਿਹੇ ਬੰਦਿਆਂ ਦਾ ਕਸੂਰ ਕੀ ਆ, ਆਮ ਬੰਦੇ ਦਾ ਕਸੂਰ ਕੀ ਆ? ਇਹ ਕਸੂਰ ਆ ਵੀ ਭਾਈ ਅਸੀਂ ਗੱਡੀਆਂ ਇੱਥੇ ਲਾਈਆਂ, ਇਹਨਾਂ ਸੜਕਾਂ ਤੇ ਅਸੀਂ ਟੋਲ ਦਿੰਨੇ ਆ, ਅਸੀਂ ਗਊ ਸੈਸ ਵੀ ਦਿੰਨੇ ਆ, ਅਸੀਂ ਬਾਕੀ ਟੈਕਸ ਵੀ ਦਿੰਨੇ ਆ, ਪਰ ਕਿਸੇ ਦਾ ਸਰਕਾਰ ਦਾ ਕੋਈ ਖਿਆਲ ਹੀ ਨਹੀਂਗਾ। ਸਗੋਂ ਜੇਕਰ ਕਿੰਤੂ ਕਰੀਏ ਤਾਂ ਲੋਕ ਗਲ ਨੂੰ ਪੈਂਦੇ, ਕਹਿੰਦੇ ਭਾਵਨਾ ਭੜਕ ਗਈ ਆ। ਅਸੀਂ ਤਾਂ ਇਹ ਗੱਲ ਕਹਿੰਦੇ ਕਿ ਭਾਈ ਲੋਕਾਂ ਦੀ ਜ਼ਿੰਦਗੀ ਦਾ ਖਿਆਲ ਰੱਖਿਆ ਜਾਵੇ। Rajvir Jawanda ਦੇ ਨਾਲ ਬਹੁਤ ਵਾਰ ਮੇਰੀ ਮੁਲਾਕਾਤ ਹੋਈ ਆ ਤੇ ਬੜੇ ਵਾਰ ਫੋਨ ਦੇ ਉੱਤੇ ਵੀ ਗੱਲ ਹੋਈ ਆ। ਬੰਦਾ ਇੰਨਾ ਲੱਠਾ, ਇੰਨਾ ਕਮਾਲ ਦਾ ਵੀ ਉਹਨੂੰ ਟੱਬਰ ਦੇ ਵਿੱਚ ਬਿਠਾਉਣ ਨੂੰ ਜੀ ਕਰਦਾ, ਉਹਨੂੰ ਟੱਬਰ ਦੇ ਵਿੱਚ ਬਿਠਾਈਏ ਇਸ ਗੱਲ ਦਾ ਵੀ ਜੀ ਕਰਦਾ ਉਹ ਉੱਠੇ। ਬਹੁਤ ਘੱਟ ਲੋਕ ਐਸੇ ਹੁੰਦੇ ਜਿਹੜੇ ਮਸ਼ਹੂਰ ਵੀ ਹੋਣ ਤੇ ਪਰਿਵਾਰਕ ਵੀ ਹੋਣ। ਕਈ ਮਸ਼ਹੂਰ ਬੰਦਿਆਂ ਨੂੰ ਪਰਿਵਾਰ 'ਚ ਨਹੀਂ ਬਿਠਾਇਆ ਜਾ ਸਕਦਾ ਤੇ ਕਈ ਜਿਹੜੇ ਪਰਿਵਾਰਕ ਮਿੱਤਰ ਹੁੰਦੇ ਆ ਉਹ ਮਸ਼ਹੂਰ ਨਹੀਂ ਹੁੰਦੇ। ਇਹ ਦੋਨੋਂ ਗੱਲਾਂ ਕਿਸੇ ਕਿਸੇ ਦੇ ਹਿੱਸੇ ਦੇ ਵਿੱਚ ਆਉਂਦੀਆਂ, ਜਿਵੇਂ ਕਿ ਜਵੰਦਾ ਦੇ ਹਿੱਸੇ ਦੇ ਵਿੱਚ ਗੱਲ ਆਈ ਆ। Rajvir Jawanda ਨੇ ਪੁਲਿਸ ਦੀ ਨੌਕਰੀ ਛੱਡੀ ਤੇ ਪੱਕੇ ਤੌਰ ਦੇ ਉੱਤੇ ਗਾਇਕੀ ਦੇ ਵੱਲ ਆ ਗਿਆ। ਅਸੀਂ ਉਹਨੂੰ ਇੱਕ ਵਾਰੀ ਸਵਾਲ ਕੀਤਾ, ਬਾਈ ਜੀ ਫਿਰ ਪੁਲਿਸ ਦੀ ਨੌਕਰੀ ਛੱਡਣ ਵੇਲੇ ਰਿਸਕ ਨਹੀਂ ਲੱਗਾ? ਉਹ ਕਹਿੰਦਾ ਬਾਈ ਜੀ ਜਦੋਂ ਮੈਨੂੰ ਲੱਗਾ ਵੀ ਭਾਈ ਮੇਰੀ ਗੁੱਲੀ ਦਾ ਦਣ ਹੁਣ ਪੈ ਜਾਣਾ, ਜਦੋਂ ਹੁਣ ਮੇਰੀ ਗੱਲ ਬਣ ਜਾਣੀ ਹੈ, ਤੇ ਫਿਰ ਭਾਈ ਮੈਂ ਇਧਰਲੇ ਪਾਸੇ ਪੱਕੇ ਤੌਰ ਤੇ ਆਇਆ। ਉਹਨੇ ਗਾਣੇ ਗਾਏ, ਨਿੱਠ ਕੇ ਗਾਏ। ਉਹਦੇ ਜੇ ਗੀਤਾਂ ਦੇ ਆਪਾਂ ਗਿਣਤੀ ਕਰਨ ਲੱਗ ਜਾਈਏ ਵੀ ਕਿੰਨੇ ਸੁਪਰ ਹਿੱਟ ਗੀਤ ਆ, ਤਾਂ ਮੇਰਾ ਖਿਆਲ ਆ ਵੀ ਉਂਗਲਾਂ ਦੇ ਪੋਟੇ ਮੁੱਕ ਜਾਣੇ ਆ ਵੀ ਇੰਨੇ ਉਹਦੇ ਹਿੱਟ ਗੀਤ ਆ। ਪਰ ਬੰਦੇ ਦੇ ਵਿੱਚ ਬੋ ਮਜਾਜ ਭੋਰਾ ਨੀਗਾ। ਬੰਦਾ ਬਿਲਕੁਲ ਚੜ੍ਹਦੀ ਕਲਾ ਵਾਲਾ ਬੰਦਾ, ਹੌਸਲੇ ਵਾਲਾ, ਊਰਜਾ ਵਾਲਾ। ਕਦੇ ਉਹ ਪੈਰਾਗਲਾਈਡਿੰਗ ਕਰਦਾ, ਕਦੇ ਉਹ ਬਾਈਕਿੰਗ ਕਰਦਾ, ਕਦੇ ਉਹ ਕੋਈ ਕੰਮ ਕਰਦਾ, ਕਦੇ ਹਰ ਬੰਦੇ ਦੇ ਸ਼ੌਕ ਦੇ ਕਬੂਤਰ ਉਡਾਉਣ ਦੀ ਇੱਕ ਵਿਧੀ ਹੁੰਦੀ ਆ, ਉਹ ਬੰਦਾ ਆਪਦਾ ਸ਼ੌਕ ਪੂਰਾ ਕਰਦਾ, ਕੋਈ ਮਾੜਾ ਕੰਮ ਨਹੀਂ ਕਰਦਾ। ਪਰ ਗੱਲ ਇਹ ਜੀ ਕਿ ਇਸ ਵੇਲੇ ਜਦੋਂ Rajvir Jawanda ਬੈੱਡ ਦੇ ਉੱਤੇ ਪਿਆ, ਵੈਂਟੀਲੇਟਰ ਦੇ ਉੱਤੇ ਪਿਆ, ਤੇ ਆਪਾਂ ਸੱਚੀ ਮੁੱਚੀ ਸਵਾਲ ਕਰੀਏ ਕਿ ਇਹ ਕਾਰਨ ਕੀ ਬਣਿਆ, ਇਹਦੇ ਪਿੱਛੇ ਵਜ੍ਹਾ ਕੀ ਆ, ਉਹ ਕਿਹੜੇ ਕਾਰਨ ਆ ਜਿਹਦੇ ਕਰਕੇ ਅੱਜ ਉਹ ਬੰਦਾ ਇਸ ਥਾਂ ਦੇ ਉੱਤੇ ਪਿਆ, ਤੇ ਕਿੰਨੇ ਕੁ ਲੋਕ ਅਸੀਂ ਇਸ ਤਰੀਕੇ ਦੇ ਨਾਲ ਦੇਖਾਂਗੇ। ਮੈਨੂੰ ਬਿਲਕੁਲ ਰਾਜਵੀਰ ਜਵੰਦੇ ਵਾਲੀ ਸਥਿਤੀ ਵੇਖ ਕੇ ਮੈਨੂੰ ਕੁਲਵਿੰਦਰ ਢਿੱਲੋਂ ਦੀ ਯਾਦ ਆਈ। ਅੱਜ ਕੁਲਵਿੰਦਰ ਢਿੱਲੋਂ ਦਾ ਸੜਕ ਹਾਦਸਾ ਵਾਪਰਿਆ। ਉਸ ਹਾਦਸੇ ਦੇ ਵਿੱਚ ਕੁਲਵਿੰਦਰ ਢਿੱਲੋਂ ਦੀ ਮੌਤ ਹੋਈ ਸੀ। ਉਹਦੀ ਜਿਹੜੀ ਆ ਕਾਰ ਉਹ ਦਰਖਤ ਦੇ ਵਿੱਚ ਵੱਜੀ ਸੀ ਤੇ ਮੈਂ ਉਹਦੇ ਭੋਗ ਦੇ ਉੱਤੇ ਗਿਆ ਸੀ। ਹਾਲਾਂਕਿ Rajvir Jawanda ਵੀਰ ਚੜ੍ਹਦੀ ਕਲਾ ਦੇ ਵਿੱਚ ਰਵੇ, ਮੈਂ ਸਿਰਫ ਉਦਾਹਰਨ ਦੇ ਰਿਹਾ।
ਉਦੋਂ ਕੁਲਵਿੰਦਰ ਢਿੱਲੋਂ ਦੀ ਧਰਮ ਪਤਨੀ ਦੀ ਗੋਦੀ ਦੇ ਵਿੱਚ ਉਹਦਾ ਛੋਟਾ ਜਿਹਾ ਪੁੱਤ ਬੈਠਾ ਸੀ, ਜਿਹੜਾ ਕਿ ਅੱਜ ਸੁੱਖ ਨਾਲ ਜਵਾਨ ਆ, ਉਹ ਚੜ੍ਹਦੀ ਕਲਾ ਦੇ ਵਿੱਚ ਰਵੇ, ਉਹਦਾ ਪੁੱਤ ਗਾਇਕੀ ਦੇ ਵਿੱਚ ਬਹੁਤ ਵੱਡਾ ਨਾਮ ਨਾ ਖੱਟੇ। ਪਰ ਗੱਲ ਇਹ ਜੀ ਕਿ ਉਦੋਂ ਜਿਹੜਾ ਕੁੱਛੜ ਦੇ ਵਿੱਚ ਨਿਆਣਾ ਚੁੱਕਿਆ ਸੀਗਾ, ਉਹਨੂੰ ਪਤਾ ਵੀ ਨਹੀਂ ਸੀ ਕਿ ਮੇਰੇ ਬਾਪ ਦੇ ਨਾਲ ਕੀ ਹੋ ਰਿਹਾ, ਮੇਰਾ ਬਾਪ ਹੈ ਕਿ ਨਹੀਂ ਹੈ। ਉਦੋਂ ਬੜੇ ਲੋਕਾਂ ਨੇ ਗੱਲ ਕਹੀ ਜੀ ਕਿ ਅਸੀਂ ਕੁਲਵਿੰਦਰ ਢਿੱਲੋਂ ਦੇ ਪਰਿਵਾਰ ਦੇ ਲਈ ਆਹ ਮਦਦ ਕਰਾਂਗੇ, ਅਸੀਂ ਇਸ ਬੱਚੇ ਦੀ ਪੜ੍ਹਾਈ ਦਾ ਖਰਚਾ ਚੁੱਕਾਂਗੇ, ਅਸੀਂ ਹਰ ਮਹੀਨੇ ਇਹਨਾਂ ਦੇ ਘਰ ਦੇ ਵਿੱਚ ਆਹ ਭੇਜਾਂਗੇ। ਬਾਅਦ ਦੇ ਵਿੱਚ ਕਿਸੇ ਨੇ ਕੁਝ ਨਹੀਂ ਭੇਜਿਆ, ਨਾ ਕਿਸੇ ਨੂੰ ਚੇਤਾ ਰਹਿੰਦਾ। ਇਹ ਕੁਝ ਕੁ ਦੇਰ ਦੇ ਲਈ ਸਾਡੇ ਮਨ ਦੇ ਵਿੱਚ ਵਲਵਲੇ ਹੁੰਦੇ ਆ, ਬਾਅਦ ਦੇ ਵਿੱਚ ਗੱਲ ਆਈ ਗਈ ਹੋ ਜਾਂਦੀ ਆ। ਉਹ ਜਵਾਨ ਉਮਰੇ ਚਲਾ ਗਿਆ ਤੇ ਅੱਜ ਜਵਾਨ ਉਮਰੇ ਬੰਦਾ ਜ਼ਿੰਦਗੀ ਤੇ ਮੌਤ ਦੀ ਜੰਗ ਲੜ ਰਿਹਾ। ਇਹ ਜ਼ਿੰਦਗੀ ਤੇ ਮੌਤ ਦੀ ਜੰਗ ਦੇ ਵਿੱਚ ਜ਼ਿੰਦਗੀ ਜਿੱਤੇ ਮੌਤ ਹਾਰ ਜਾਵੇ, ਇਹਦੀ ਤਾਂ ਅਸੀਂ ਇੱਛਾ ਪਾਲਦੇ, ਕਾਮਨਾ ਕਰਦੇ ਹਾਂ। ਪਰ ਪਤਾ ਨਹੀਂ ਕਿੰਨੇ ਕੁ ਰਾਜਵੀਰ ਜਵੰਦੇ ਇਸ ਤਰੀਕੇ ਦੇ ਨਾਲ ਸੜਕਾਂ ਦੇ ਉੱਤੇ ਜਾਣੇ ਆ, ਪਤਾ ਨਹੀਂ ਕਿੰਨੇ ਕੁ ਵੈਂਟੀਲੇਟਰਾਂ ਦੇ ਉੱਤੇ ਹੋਰ ਪੈਣੇ ਆ, ਸਾਡੇ ਸਿਸਟਮ ਦੀ ਭੇਟ ਚੜ੍ਹ ਜਾਣੇ ਆ। ਮੈਂ ਅੱਜ ਦੇਖਿਆ, ਉਹਦੇ YouTube channel ਨੂੰ ਵੀ ਦੇਖਿਆ, ਉਹਦੀਆਂ ਗਤੀਵਿਧੀਆਂ ਨੂੰ Instagram ਤੇ ਵੀ ਦੇਖਿਆ, ਉਹਦੀਆਂ ਗਤੀਵਿਧੀਆਂ ਨੂੰ Facebook ਤੇ ਵੀ ਦੇਖਿਆ। ਕਿਉਂਕਿ ਆਪਾਂ ਜਦੋਂ ਕੋਈ ਬੰਦਾ ਸੰਕਟ ਦੇ ਵਿੱਚ ਹੋਵੇ, ਜਦੋਂ ਬੰਦੇ ਦੇ ਬਾਰੇ ਕਈ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ ਹੋਣ, ਮਾੜੀਆਂ ਚੰਗੀਆਂ ਵੀ, ਉਦੋਂ ਫਿਰ ਉਹਦੀ ਕੁੱਲ ਪ੍ਰਾਪਤੀ ਦੇ ਵੱਲ ਅਸੀਂ ਝਾਤ ਮਾਰਨੀ ਚਾਹੁੰਦੇ ਹੁੰਦੇ ਆ ਵੀ ਯਾਰ ਕਦੇ ਕੋਈ ਸਾਡੇ ਧਿਆਨ ਦੇ ਵਿੱਚੋਂ ਗੱਲ ਉਰੇ ਪਰੇ ਨਾ ਹੋ ਗਈ ਹੋਵੇ। ਬਹੁਤ ਕੁਝ ਕੀਤਾ ਉਸ ਬੰਦੇ ਨੇ। ਉਹਦਾ ਕੋਈ ਇੱਕ ਗੀਤ, ਮੇਰੀ ਇੱਕ ਆਦਤ ਆ ਜੀ ਕਿ ਮੈਂ ਥੋੜ੍ਹਾ ਜਿਹਾ ਲੱਭਣ ਦੀ ਕੋਸ਼ਿਸ਼ ਕਰਦਾ ਕਿ ਇਸ ਬੰਦੇ ਨੇ ਕੋਈ ਲੀਹੋਂ ਲੱਥੀ ਗੱਲ ਤਾਂ ਨਹੀਂ ਕੀਤੀ। ਨਾ ਉਸ ਬੰਦੇ ਨੇ ਕਦੇ ਹੋਛੀ ਗੱਲ ਕੀਤੀ, ਨਾ ਉਸ ਬੰਦੇ ਨੇ ਕਿਸੇ ਨਾਲ ਕਦੇ ਲੜਾਈ ਕੀਤੀ, ਨਾ ਉਸ ਬੰਦੇ ਦਾ ਕਿਸੇ ਨਾਲ ਕੋਈ ਵਿਵਾਦ ਆ, ਨਾ ਉਸ ਬੰਦੇ ਨੇ ਕੋਈ ਫੁਕਰੀ ਮਾਰੀ, ਨਾ ਉਸ ਬੰਦੇ ਨੇ ਕੋਈ ਗੰਦਾ ਮੰਦਾ ਗੀਤ ਗਾਇਆ, ਨਾ ਉਸ ਬੰਦੇ ਨੇ ਕੋਈ ਫਿਲਮਾਂ ਦੇ ਵਿੱਚ ਕੋਈ ਮਾੜੀ ਚੰਗੀ ਗੱਲ ਕੀਤੀ, ਕਿਉਂਕਿ ਕਈ ਪੰਜਾਬੀ ਫਿਲਮਾਂ ਦੇ ਵਿੱਚ ਉਹਨੇ ਅਦਾਕਾਰੀ ਵੀ ਕੀਤੀ ਆ। ਪਰ ਇੰਨਾ ਕੁਝ ਚੰਗਾ ਕਰਕੇ ਉਹ ਜਿਹੜੀ ਥਾਂ ਦੇ ਉੱਤੇ ਪਹੁੰਚਿਆ, ਅੱਜ ਉਸ ਸਾਰੀ ਗੱਲ ਦੇ ਉੱਤੇ, ਸਾਰੀ ਪ੍ਰਾਪਤੀ ਦੇ ਉੱਤੇ ਕਿਤੇ ਪਾਣੀ ਨਾ ਫਿਰ ਜੇ, ਇਸ ਗੱਲ ਦਾ ਡਰ ਆ, ਸਭ ਨੂੰ ਡਰ ਆ। ਮੇਰੇ ਬਹੁਤ ਸਾਰੇ ਸਾਥੀ ਜਿਹੜੇ ਮੇਰੇ ਰਿਸ਼ਤੇਦਾਰ ਵੀ ਹੈ ਕਈ, ਮੇਰੇ ਦੋਸਤ ਵੀ ਹੈ ਕਈ, ਉਹਨਾਂ ਨੇ ਮੈਨੂੰ ਫੋਨ ਕਰਕੇ ਗੱਲ ਕਹੀ, ਬਾਈ ਜੀ ਰਾਜਵੀਰ ਜਵੰਦਾ ਬਚ ਜੂ? ਗੁਸਤਾਖੀ ਮਾਫ, ਮੈਂ ਗੱਲ ਸਾਂਝੀ ਕਰਨ ਲੱਗਾ। ਮੈਂ ਕਿਹਾ ਜੀ ਕੀ ਹੋਇਆ? ਕਹਿੰਦੇ ਯਾਰ ਉਹ ਬਚ ਹੀ ਜਾਵੇ ਯਾਰ। ਮੈਂ ਕਿਹਾ ਤੁਸੀਂ ਮਿਲੇ ਹੋ? ਕਹਿੰਦੇ ਮਿਲੇ ਨਹੀਂ ਬਾਈ, ਸ਼ਾਇਦ ਕਦੇ ਜ਼ਿੰਦਗੀ ਦੇ ਵਿੱਚ ਮਿਲ ਵੀ ਨਾ ਸਕਦੇ, ਪਰ ਯਾਰ ਉਹ ਬਚ ਹੀ ਜਾਵੇ, ਸਾਨੂੰ ਇਉਂ ਲੱਗਦਾ ਵੀ ਉਹ ਸਾਡੇ ਪਰਿਵਾਰ ਦਾ ਮੈਂਬਰ ਆ, ਇਉਂ ਲੱਗਦਾ ਵੀ ਜਿਵੇਂ ਉਹ ਸਾਨੂੰ ਜਾਣਦਾ, ਕਿਉਂਕਿ ਅਸੀਂ ਉਹਨੂੰ ਜਾਣਦੇ ਹਾਂ ਵੀ ਇਹ ਚੰਗਾ ਗਾਉਂਦਾ। ਇਹ ਬੰਦੇ ਦੇ ਪ੍ਰਾਪਤੀ ਆ, ਇਹ ਉਹਨੇ ਕਮਾਇਆ। ਪੈਸੇ ਕਮਾਉਣ ਵਾਲੇ ਬਹੁਤ ਹੁੰਦੇ ਆ, ਮਾੜਾ ਚੰਗਾ ਗਾ ਕੇ, ਮਾੜਾ ਚੰਗਾ ਲਿਖ ਕੇ, ਮਾੜਾ ਚੰਗਾ ਫਿਲਮਾ ਕੇ ਬੜੇ ਪੈਸੇ ਕਮਾਉਂਦੇ ਆ, ਪਰ ਇੱਜ਼ਤ ਤੇ ਪੈਸਾ ਬਰਾਬਰ ਕਮਾਇਆ ਹੋਵੇ, ਇਹ ਰਾਜਵੀਰ ਜਵੰਦਾ ਤੇ ਪੰਜਾਬ ਦੇ ਕੁਝ ਕੁ ਕਲਾਕਾਰਾਂ ਦੇ ਹਿੱਸੇ ਵਿੱਚ ਆਇਆ। ਰਾਜਵੀਰ ਜਵੰਦਾ ਵੀਰੋ ਸੱਚੀ ਮੁੱਚੀ ਚੜ੍ਹਦੀ ਕਲਾ ਦੇ ਵਿੱਚ ਰਵੇ, ਸਾਨੂੰ ਇੱਥੇ ਸੀ ਸ਼ਬਦ ਨਾ ਵਰਤਣਾ ਪਵੇ। ਪਰ ਇਹ ਗੱਲ ਸੱਚੀ ਆ, ਹਾਲਾਤ ਬਹੁਤ ਨਾਜ਼ੁਕ ਆ।
ਮਾੜੀ ਖਬਰ ਆਉਣ ਦਾ ਡਰ ਵੀ ਬਣਿਆ ਹੋਇਆ। ਮਾੜੀ ਖਬਰ ਨਾ ਆਵੇ, ਇਹਦੇ ਲਈ ਆਜੋ ਪਰਮਾਤਮਾ ਦੇ ਮੂਹਰੇ ਅਰਦਾਸ ਕਰੀਏ। ਮੈਂ ਨਾ ਜਦੋਂ ਅੱਜ ਇਸ ਪ੍ਰੋਗਰਾਮ ਨੂੰ ਰਿਕਾਰਡ ਕਰਨਾ ਸੀ, ਇਸ ਵੀਡੀਓ ਨੂੰ, ਤੇ ਮੈਂ 1.5 ਘੰਟਾ ਆਪਦੇ ਆਪ ਨਾਲ ਲੜਾਈ ਲੜੀ ਵੀ ਯਾਰ ਮੇਰੇ ਮੂੰਹ ਦੇ ਵਿੱਚੋਂ ਕੋਈ ਸ਼ਬਦ ਜਿਹੜਾ ਇਹੋ ਜਿਹਾ ਨਾ ਹੋਵੇ ਕਿ ਜਿਹਦੇ ਪ੍ਰਤੀ ਮੈਨੂੰ ਹੀ ਜਵਾਬਦੇਹ ਹੋਣਾ ਪਵੇ, ਮੈਂ ਆਪਦੇ ਆਪ ਨੂੰ ਜਵਾਬਦੇਹ ਹੋਣਾ ਪਵੇ ਤੇ ਯਾਰ ਮੈਂ ਆਹ ਸ਼ਬਦ ਕਿਉਂ ਵਰਤਿਆ। ਕਈ ਵਾਰੀ ਕੋਈ ਤੁਹਾਡੇ ਮਨ ਦੇ ਉੱਤੇ ਐਸਾ ਅਸਰ ਹੁੰਦਾ ਕਿਸੇ ਵੀਰ ਦਾ, ਕਿਸੇ ਭੈਣ ਦਾ, ਕਿਸੇ ਸੰਕਟ ਦੇ ਵਿੱਚ ਗਏ ਹੋਏ ਬੰਦੇ ਦਾ, ਵੀ ਤੁਸੀਂ ਇਹ ਕਹਿੰਦੇ ਯਾਰ ਸ਼ਬਦਾਂ ਦੀ ਚੋਣ ਆ ਜਿਹੜੀ ਉਹ ਕਿਤੇ ਗਲਤ ਨਾ ਹੋਵੇ, ਕਿਉਂਕਿ ਇਹਦੇ ਨਾਲ ਲੋਕਾਂ ਦੇ ਜਜ਼ਬਾਤ ਜੁੜੇ ਆ, ਤੁਹਾਡੇ ਵੀ ਜੁੜੇ, ਮੇਰੇ ਵੀ ਜੁੜੇ ਆ। ਮੈਂ ਅਜੇ ਸ਼ਬਦ ਇਕੱਠੇ ਕਰ ਕਰਕੇ ਬੋਲਣ ਦੀ ਕੋਸ਼ਿਸ਼ ਕੀਤੀ। ਮੈਂ ਕਦੇ ਸੋਚਾਂ ਵੀ ਇਹ ਗੱਲ ਕਰਾਂ ਕਿ ਨਾ ਕਰਾਂ, ਵੀਡੀਓ ਬਣਾਵਾਂ ਕਿ ਨਾ ਬਣਾਵਾਂ, ਪਰ ਸੱਚੀ ਮੁੱਚੀ ਉਹ ਬਹੁਤ ਵੱਡਾ ਗਾਇਕ ਆ। ਇਹ ਜਿਹੜਾ ਵਰ੍ਹਾ ਇਹ ਪੰਜਾਬ ਦੇ ਕਲਾ ਖੇਤਰ ਲਈ ਤੇ ਸਮੁੱਚੇ ਪੰਜਾਬੀਆਂ ਲਈ ਮੈਨੂੰ ਨਹੀਂ ਲੱਗਦਾ ਕਿ ਬਹੁਤ ਵਧੀਆ ਰਿਹਾ। ਹੜ੍ਹਾਂ ਦੀ ਮਾਰ ਪਈ, ਕੋਈ ਪੰਜਾਬੀ ਫਿਲਮ ਨਹੀਂ ਚੱਲ ਰਹੀ, ਕੋਈ ਗਾਣਾ ਨਹੀਂ ਕਾਮਯਾਬ ਹੋ ਰਿਹਾ ਬਹੁਤਾ। ਇੱਥੇ ਭੱਲਾ ਸਾਹਿਬ ਜਹਾਨੋਂ ਤੁਰ ਗਏ, ਜਸਵਿੰਦਰ ਭੱਲਾ ਜੀ, ਉਹ 22 ਤਰੀਕ ਨੂੰ ਗਏ ਆ। ਅਗਲੇ ਮਹੀਨੇ 22 ਤਰੀਕ ਨੂੰ ਚਰਨਜੀਤ ਅਹੂਜਾ ਸਾਹਿਬ ਸੰਗੀਤ ਸਮਰਾਟ ਚਲੇ ਗਏ ਆ। ਇੱਥੇ ਖਾਨ ਸਾਹਿਬ ਬਹੁਤ ਪਿਆਰਾ ਗਾਇਕ ਆ, ਫਗਵਾੜੇ ਦੇ ਵਿੱਚ ਰਹਿੰਦਾ, ਉਹਦੇ ਸਤਿਕਾਰਯੋਗ ਮਾਤਾ ਜੀ ਚਲੇ ਗਏ ਆ। ਹੁਣ ਇੱਥੇ Rajvir Jawanda ਦੀ ਸਥਿਤੀ ਕਿਹੋ ਜਿਹੀ ਬਣੀ ਪਈ ਆ। ਮੈਨੂੰ ਲੱਗਦਾ ਵੀ ਇਹ ਜਿਹੜਾ ਸਾਲ ਆ ਇਹ ਕਲਾ ਖੇਤਰ ਨੂੰ ਬਹੁਤ ਵੱਡੇ ਝਟਕੇ ਦੇ ਰਿਹਾ। ਉਹ ਜਿਵੇਂ ਕੱਲ੍ਹ ਸੁਰਜੀਤ ਖਾਨ ਨੇ ਫੋਰਟਿਸ ਹਸਪਤਾਲ ਦੇ ਵਿੱਚ ਜਾ ਕੇ ਤੇ ਉੱਥੇ ਪੱਤਰਕਾਰਾਂ ਨਾਲ ਗੱਲਬਾਤ ਕੀਤੀ ਤੇ ਇਹ ਗੱਲ ਕਹੀ ਵੀ ਪਤਾ ਨਹੀਂ ਕੀ ਗੱਲ ਹੋਈ ਆ ਵੀ ਐਤਕੀ ਇਉਂ ਲੱਗਦਾ ਵੀ ਕਲਾਕਾਰਾਂ ਦੇ ਉੱਤੇ ਭਾਰੀ ਹੈ ਵਰ੍ਹਾ। ਤੇ ਨਾਲ ਉਹਨੇ ਇਹ ਵੀ ਗੱਲ ਕਹੀ ਆ ਕਿ ਅਸੀਂ ਮਾਫੀ ਮੰਗਦੇ ਹਾਂ ਕੁਦਰਤ ਤੋਂ ਜੇਕਰ ਸਾਡੇ ਕੋਲੋਂ ਕੋਈ ਗਲਤੀ ਹੋਈ ਆ। ਉਸ ਬੰਦੇ ਦੇ ਜਜ਼ਬਾਤ ਦੀ ਕਦਰ ਕਰਦੇ ਆ। ਜਿੰਨੇ ਵੀ ਕਲਾਕਾਰ ਗਏ ਆ ਉਹ ਸਾਰੇ ਆਪਣੇ ਆ, ਰਾਜਵੀਰ ਜਵੰਦੇ ਦੇ ਆਪਣੇ ਆ। ਕਿਸੇ ਨਾਲ ਉਹਦਾ ਕੋਈ ਮੁਕਾਬਲਾ ਨਹੀਂ, ਉਹ ਬੰਦਾ ਹੀ ਐਸਾ, ਕਿਸੇ ਨਾਲ ਉਹਦਾ ਕੋਈ ਮੁਕਾਬਲਾ ਨਹੀਂ ਰਾਜਵੀਰ ਜਵੰਦੇ ਦਾ। ਪਰ ਬੰਦਾ ਚੜ੍ਹਦੀ ਕਲਾ ਦੇ ਵਿੱਚ ਰਵੇ, ਇਹਦੀ ਆਪਾਂ ਅਰਦਾਸ ਕਰੀਏ, ਉਹ ਜ਼ਿੰਦਾਬਾਦ ਰਵੇ, ਇਹਦੀ ਅਰਦਾਸ ਕਰੀਏ, ਊਰਜਾਵਾਨ ਰਹੀਏ ਆਪਾਂ, ਬਾਬਾ ਮਿਹਰ ਕਰੇ। ਕੁਦਰਤ ਚਲੋ ਕਰ ਕੁਛ ਵੀ ਸਕਦੀ ਆ, ਉਹਦੇ ਰੰਗ ਆ, ਪਰ ਗੱਲ ਇਹ ਕਿ ਆਪਾਂ ਉਹਦੇ ਲਈ ਸੀ ਸ਼ਬਦ ਨਾ ਵਰਤੀਏ। ਮੈਨੂੰ ਬਹੁਤ ਚੀਸ ਪੈਂਦੀ ਮੇਰੇ ਅੰਦਰ ਮਨ ਦੇ ਜਦੋਂ ਕੋਈ ਲਿਖਦਾ ਨਾ ਕਿ Rajvir Jawanda ਇੱਕ ਚੰਗਾ ਗਾਇਕ ਸੀ, ਉਹਨੇ ਕਈ ਫਿਲਮਾਂ ਵੀ ਕੀਤੀਆਂ ਸਨ, Rajvir Jawanda ਇਹ ਇਸ ਤਰੀਕੇ ਦਾ ਮਨੁੱਖ ਸੀ। ਯਾਰ ਸੀ ਨਾ ਕਹੋ, ਐ ਨਾ ਕਰੋ, ਜਜ਼ਬਾਤ ਨੂੰ ਸਮਝੋ। Rajvir Jawanda ਇੱਕ ਚੰਗਾ ਗਾਇਕ ਹੈ, ਉਹਨੇ ਬਹੁਤ ਸਾਰੀਆਂ ਫਿਲਮਾਂ ਕੀਤੀਆਂ ਹਨ, ਉਹ ਬਹੁਤ ਵਧੀਆ ਪਰਫਾਰਮੈਂਸ ਪੇਸ਼ ਕਰਦਾ ਹੈ, ਉਹ ਬੜੀ ਵਧੀਆ ਬਾਈਕ ਰਾਈਡਰ ਹੈ, ਉਹਨੇ ਵਿਦੇਸ਼ਾਂ ਦੇ ਵਿੱਚ ਵੀ ਧਾਕ ਜਮਾਈ ਹੈ। ਹੈ ਦੇ ਵਿੱਚ ਆ ਸਾਰਾ ਕੁਝ, ਪਾਸਟ ਦੇ ਵਿੱਚ ਨਹੀਂ ਆ, ਪ੍ਰੈਜ਼ੈਂਟ ਦੇ ਵਿੱਚ ਆ। ਮੇਰੀ ਬੇਨਤੀ ਆ, ਕੁਦਰਤ ਦੇ ਮੂਹਰੇ ਵੀ ਅਰਦਾਸ ਆ ਵੀ ਉਹ ਚੜ੍ਹਦੀ ਕਲਾ ਦੇ ਵਿੱਚ ਰਵੇ। ਉਹਨੇ ਆਪਣਾ ਬਾਪ ਗਵਾਇਆ ਕੁਝ ਕੁ ਸਮਾਂ ਪਹਿਲਾਂ ਤੇ ਹੁਣ ਟੱਬਰ ਦਾ ਸਾਰਾ ਜ਼ਿੰਮਾ, ਸਾਰਾ ਭਾਰ ਉਹਦੇ ਉੱਤੇ ਆ। ਮੈਂ ਇੱਕ ਗੱਲ ਹੋਰ ਵੀ ਸੋਚਦਾ ਵੀ ਅਸੀਂ ਜਦੋਂ ਹੁਣ ਜ਼ਿੰਦਗੀ ਦੀ ਭੱਜ ਦੌੜ ਦੇ ਵਿੱਚ ਹੀ ਇੰਨੇ ਪਏ ਆ, ਬਹੁਤ ਸਾਰੀਆਂ ਗੱਲਾਂ ਆਪਣੇ ਟੱਬਰ ਨੂੰ ਦੱਸਣੀਆਂ ਵੀ ਰਹਿ ਜਾਂਦੀਆਂ ਵੀ ਭਾਈ ਮੈਂ ਕਿਹਦੇ ਕੋਲੋਂ ਪੈਸੇ ਲਏ ਆ, ਕਿਹਦੇ ਮੈਂ ਦੇਣੇ ਆ, ਕਿਹਦੇ ਕੋਲੋਂ ਲੈਣ ਵਾਲੇ ਪਏ ਆ।
ਤੇ ਤੁਸੀਂ ਦੇਖੋ ਵੀ ਜਦੋਂ ਉਹੀ ਬੰਦਾ ਜਿਹੜਾ ਜੇਕਰ ਸੰਕਟ ਦੇ ਵਿੱਚ ਹੋਵੇ ਤੇ ਟੱਬਰ ਦੇ ਮਨ ਦੇ ਉੱਤੇ ਕੀ ਬੀਤਦੀ ਹੋਊਗੀ, ਕਿਉਂਕਿ ਸਾਰੀ ਉਮਰ ਦਾ ਸਵਾਲ ਹੁੰਦਾ। ਬੱਚਾ ਇੱਕ 5 ਸਾਲ ਦਾ ਬੇਟਾ Rajvir Jawanda ਦਾ ਤੇ 11 ਸਾਲ ਦੀ ਬੇਟੀ ਆ। ਤੁਸੀਂ ਦੇਖੋ ਵੀ ਉਹਨਾਂ ਬੱਚਿਆਂ ਦੇ ਮਨ ਦੇ ਉੱਤੇ ਕੀ ਚੱਲ ਰਿਹਾ ਹੋਊਗਾ, ਬਜ਼ੁਰਗ ਮਾਂ ਦੇ ਮਨ ਤੇ ਕੀ ਚੱਲਦਾ, ਰਾਜਵੀਰ ਦੀ ਘਰਵਾਲੀ ਦੇ ਮਨ ਦੇ ਉੱਤੇ ਕੀ ਚੱਲਦਾ। ਸੋ ਸਾਰਾ ਕੁਝ ਹੀ ਠੀਕ ਰਵੇ, ਅਰਦਾਸਾਂ ਰੰਗ ਲੈ ਕੇ ਆਉਣ, Rajvir Jawanda ਚੜ੍ਹਦੀ ਕਲਾ ਦੇ ਵਿੱਚ ਰਵੇ, ਮਾੜੀ ਖਬਰ ਨਾ ਆਵੇ ਕੁਝ ਘੰਟਿਆਂ ਤੱਕ, ਕਿਉਂਕਿ ਡਾਕਟਰਾਂ ਨੇ ਗੱਲ ਕਹੀ ਹੈ ਵੀ ਕੁਝ ਵੀ ਕਿਹਾ ਜਾ ਸਕਦਾ, ਕੁਝ ਵੀ ਹੋ ਸਕਦਾ। ਉਹਨਾਂ ਨੇ ਤਾਂ ਇਹ ਵੀ ਗੱਲ ਕਹੀ ਹੈ ਜੀ ਕਿ 1% ਵੀ ਚਾਂਸ ਨਹੀਂ ਆ ਪੂਰਾ, ਸਭ ਕੁਝ ਹੱਥ ਦੇ ਵਿੱਚੋਂ ਖਿਸਕ ਚੁੱਕਾ, ਪਰ ਫਿਰ ਵੀ ਕੁਦਰਤ ਕੋਈ ਕਰਿਸ਼ਮਾ ਕਰੇ, ਇਸ ਗੱਲ ਦੀ ਆਪਾਂ ਅਰਦਾਸ ਕਰੀਏ।